ਮੌਸਮ ਦਾ ਬਦਲਿਆ ਮਿਜਾਜ਼, ਪੰਜਾਬ ਦੇ ਵਿੱਚ ਹੋ ਰਹੀ ਹੈ ਬਰਸਾਤ। ਸੋ ਅੰਮ੍ਰਿਤਸਰ ਦੇ ਰਾਜਾਸਾਂਸੀ ਦੇ ਵਿੱਚ ਬਰਸਾਤ ਦੇ ਨਾਲ ਗੜੇਮਾਰੀ ਵੀ ਹੋਈ ਹੈ। ਗੜੇਮਾਰੀ ਕਾਰਨ ਸੜਕਾਂ ਤੇ ਵਿਛੀ ਹੈ ਬਰਫ਼ ਦੀ ਚਾਦਰ। ਗੜੇਮਾਰੀ ਨੇ ਸਿਰਜਿਆ ਸ਼ਿਮਲੇ ਵਰਗਾ ਮਾਹੌਲ। ਸੋ ਲੋਕਾਂ ਨੇ ਮਾਣਿਆ ਸਨੋਫਾਲ ਦਾ ਆਨੰਦ, ਹਰ ਪਾਸੇ ਦਿਸਿਆ ਬਰਫ਼ਬਾਰੀ ਦਾ ਨਜ਼ਾਰਾ। ਪਹਾੜਾਂ ਦੇ ਵਿੱਚ ਆਫਤ ਬਣੀ ਹੈ ਬਰਸਾਤ। ਸੋ ਅੰਮ੍ਰਿਤਸਰ ਦੇ ਵਿੱਚ ਜਿੱਥੇ ਕਿ ਗੜੇਮਾਰੀ ਹੋਈ ਹੈ, ਅੰਮ੍ਰਿਤਸਰ ਦੇ ਰਾਜਾਸਾਂਸੀ ਦੇ ਵਿੱਚ ਮੌਸਮ ਨੇ ਆਪਣਾ ਮਿਜਾਜ਼ ਬਦਲਿਆ। ਸੋ ਬਰਫ਼ਬਾਰੀ ਦੇਖਣ ਨੂੰ ਮਿਲੀ ਹੈ, ਹਰ ਪਾਸੇ ਦਿਖਿਆ ਬਰਫ਼ਬਾਰੀ ਦਾ ਨਜ਼ਾਰਾ। ਸੋ ਗੜੇਮਾਰੀ ਕਰਕੇ ਲੋਕਾਂ ਨੇ ਇਸ ਦਾ ਆਨੰਦ ਵੀ ਮਾਣਿਆ। ਅੰਮ੍ਰਿਤਸਰ ਦੇ ਰਾਜਾਸਾਂਸੀ ਦੇ ਵਿੱਚ ਬਰਸਾਤ ਦੇ ਨਾਲ ਗੜੇਮਾਰੀ ਵੀ ਹੋਈ ਹੈ।
ਅਸੀਂ ਇਸ ਰੋਡ ਰਾਹੀਂ ਗੁਜ਼ਰ ਰਹੇ ਤੇ ਵੇਖਿਆ ਅਚਾਨਕ ਇੰਨੀ ਬਰਫ਼ ਪਈ, ਸ਼ਿਮਲਾ ਬਣਿਆ ਪਿਆ ਵਾ ਇੱਥੇ ਤੇ ਕੁਦਰਤ ਦੀ ਬੜੀ ਅਪਾਰ ਕਿਰਪਾ ਹੋਈ।
ਲੋਕ ਦੇਖਦੇ ਹਨ, ਖੜੇ ਹੋ ਕੇ ਨੱਚਣ ਦੇ, ਖੇਡਣ ਦੇ, ਬਰਫ਼ ਨਾਲ ਖੇਡਣ ਦੇ।
ਵੇਖੋ ਜੀ, ਇੰਜੋਇਮੈਂਟ ਡੇ ਕਰਨ ਸ਼ਿਮਲਾ ਜਿਹੜਾ ਲੋਕੀ ਇਹਨਾਂ ਨੇ ਪੈਸੇ ਲਾ ਕੇ ਉੱਧਰ ਜਾਂਦੇ ਆ ਤੇ ਗੁਰੂ ਸਾਹਿਬ ਨੇ ਇੱਥੇ ਸ਼ਿਮਲਾ ਬਣਾਤਾ ਵਾ ਜੀ।
ਲੋਕੀ ਸ਼ਿਮਲੇ ਜਾਂਦੇ ਆ, ਇੱਥੇ ਸ਼ਿਮਲਾ ਬਣਿਆ। ਲੋਕੀ ਉੱਧਰ ਜਾਂਦੇ ਸ਼ਿਮਲਾ ਵੇਖਣ, ਇੱਥੇ ਸ਼ਿਮਲਾ ਬਣਿਆ।
ਬਹੁਤ ਵਧੀਆ ਹੈਗਾ ਕਿ ਮੌਸਮ ਬਹੁਤ ਵਧੀਆ ਹੋਇਆ ਸੀ ਆਪਣੇ। ਹਾਂ, ਬਰਫ਼ ਪੈ ਗਈ ਆ, ਖੁੱਲੀ ਬਰਫ਼ ਪਈ, ਬਹੁਤ ਜ਼ਿਆਦਾ ਨਜ਼ਾਰਾ ਆ ਗਿਆ।
ਪਹਿਲਾਂ ਵੀ ਕਦੀ ਦੇਖੀ?
ਅੱਜ ਤਾਂ ਨਹੀਂ ਜ਼ਿੰਦਗੀ ਪਹਿਲੀ ਵੇਖੀ, ਬਹੁਤ ਜ਼ਿਆਦਾ ਦੇਖੀ ਪਹਿਲੀ ਵਾਰੀ ਬਹੁਤ।
ਕਿੰਨੀ ਕੁ ਪਈ ਸੀ, ਕਿੰਨਾ ਟਾਈਮ ਪਈ?
ਮੈਂ ਨਾ ਘੱਟੋ ਘੱਟ ਅੱਧਾ ਘੰਟਾ ਪੂਰੀ ਪਈ ਪਈ।
ਕਿੱਡੇ ਕਿੱਡੇ ਮੋਟੇ ਸੀ ਗੜੇ?
ਬਹੁਤ ਜ਼ਿਆਦਾ ਮੋਟੇ ਗਏ, ਤੁਹਾਨੂੰ ਵਿਖਾ ਦਿੰਦੇ ਮੇਰੇ ਨਾਲ ਮੈਂ ਹੁਣ ਤੇ ਅੱਗੇ ਨੂੰ ਘਟ ਗਿਆ, ਅੱਗੇ ਨੂੰ ਬਹੁਤ ਜ਼ਿਆਦਾ ਮੋਟੇ ਗਏ। ਆਹ ਵੇ ਇੱਧਰ ਕੋਈ ਆਹ ਵੇਖੋ ਜੀ।
ਨਾਮ ਰਜਿੰਦਰ ਕੁਮਾਰ ਹੈ। ਮੈਂ ਆਪਣੀ ਜ਼ਿੰਦਗੀ ਦੀ ਰਾਜਸਥਾਨ ਸੇ ਪਹਿਲੀ ਵਾਰ ਇੰਨੀ ਬਰਫ਼ ਵੇਖੀ ਏ। ਇੰਨੀ ਹਿਮਾਚਲ 'ਚ ਪਹਾੜੀ ਇਲਾਕੇ 'ਚ ਹੁੰਦੀ ਹੈ ਜਿੰਨੀ ਪਈ, ਉਹਦੇ ਨਾਲ ਮੋਟੇ ਗੜੇ ਪਏ ਆ, ਗੁਲਾਬ ਜਾਮੁਨ ਜਿਹੜੇ ਮੋਟੇ ਮੋਟੇ ਗੜੇ ਪਏ ਆ।
ਵੇਖੀ ਹੈ?
ਭਾਈ ਬਹੁਤ ਵਧੀਆ ਹੈਗਾ ਕਿ ਹਾਂ, ਬਰਫ਼ ਪੈ ਗਈ ਆ, ਖੁੱਲੀ ਬਰਫ਼ ਪਈ, ਬਹੁਤ ਜ਼ਿਆਦਾ ਨਜ਼ਾਰਾ ਆ ਗਿਆ।
ਪਹਿਲਾਂ ਵੀ ਕਦੀ ਦੇਖੀ?
ਅੱਜ ਤਾਂ ਨਹੀਂ ਜ਼ਿੰਦਗੀ ਪਹਿਲੀ ਵੇਖੀ, ਬਹੁਤ ਜ਼ਿਆਦਾ ਦੇਖੀ ਪਹਿਲੀ ਵਾਰੀ ਬਹੁਤ।
ਕਿੰਨੀ ਕੁ ਪਈ ਸੀ, ਕਿੰਨਾ ਟਾਈਮ ਪਈ?
ਮੈਂ ਨਾ ਘੱਟੋ ਘੱਟ ਅੱਧਾ ਘੰਟਾ ਪੂਰੀ ਪਈ ਪਈ।
ਕਿੱਡੇ ਕਿੱਡੇ ਮੋਟੇ ਸੀ ਗੜੇ?
ਬਹੁਤ ਜ਼ਿਆਦਾ ਮੋਟੇ ਗਏ, ਤੁਹਾਨੂੰ ਵਿਖਾ ਦਿੰਦੇ ਮੇਰੇ ਨਾਲ ਮੈਂ ਹੁਣ ਤੇ ਅੱਗੇ ਨੂੰ ਘਟ ਗਿਆ, ਅੱਗੇ ਨੂੰ ਬਹੁਤ ਜ਼ਿਆਦਾ ਮੋਟੇ ਗਏ। ਆਹ ਵੇ ਇੱਧਰ ਕੋਈ ਆਹ ਵੇਖੋ ਜੀ।
ਨਾਮ ਰਜਿੰਦਰ ਕੁਮਾਰ ਹੈ। ਮੈਂ ਆਪਣੀ ਜ਼ਿੰਦਗੀ ਦੀ ਰਾਜਸਥਾਨ ਸੇ ਪਹਿਲੀ ਵਾਰ ਇੰਨੀ ਬਰਫ਼ ਵੇਖੀ ਏ। ਇੰਨੀ ਹਿਮਾਚਲ 'ਚ ਪਹਾੜੀ ਇਲਾਕੇ 'ਚ ਹੁੰਦੀ ਹੈ ਜਿੰਨੀ ਪਈ, ਉਹਦੇ ਨਾਲ ਮੋਟੇ ਗੜੇ ਪਏ ਆ, ਗੁਲਾਬ ਜਾਮੁਨ ਜਿਹੜੇ ਮੋਟੇ ਮੋਟੇ ਗੜੇ ਪਏ ਆ। ਇਹ ਪਹਿਲੀ ਵਾਰ ਵੇਖਿਆ ਆਪਾਂ ਜੀ।
ਅਸੀਂ ਇਸ ਰੋਡ ਰਾਹੀਂ ਗੁਜ਼ਰ ਰਹੇ ਤੇ ਵੇਖਿਆ ਅਚਾਨਕ ਇੰਨੀ ਬਰਫ਼ ਪਈ, ਸ਼ਿਮਲਾ ਬਣਿਆ ਪਿਆ ਵਾ ਇੱਥੇ ਤੇ ਕੁਦਰਤ ਦੀ ਬੜੀ ਅਪਾਰ ਕਿਰਪਾ ਹੋਈ।
ਲੋਕ ਦੇਖਦੇ ਹਨ, ਖੜੇ ਹੋ ਕੇ ਨੱਚਣ ਦੇ, ਖੇਡਣ ਦੇ, ਬਰਫ਼ ਨਾਲ ਖੇਡਣ ਦੇ।
ਵੇਖੋ ਜੀ, ਇੰਜੋਇਮੈਂਟ ਡੇ ਕਰਨ ਸ਼ਿਮਲਾ ਜਿਹੜਾ ਲੋਕੀ ਇਹਨਾਂ ਨੇ ਪੈਸੇ ਲਾ।
ਲੋਕੀ ਸ਼ਿਮਲੇ ਜਾਂਦੇ ਆ।